ਮੌੜ ਮੰਡੀ ਆਏ ਹੋ, ਉਹਦੇ ਬਾਰੇ ਦੱਸੋ ਸਰ।
ਮੈਨੂੰ ਰਿਪੋਰਟ ਮਿਲੀ ਸੀ ਕਿ ਇੱਥੇ ਡਰੱਗ ਨਾਲ ਮੌਤਾਂ ਹੋ ਰਹੀਆਂ। ਰਿਪੋਰਟ ਸੀਗੀ ਕਿ ਦੋ ਤਿੰਨ ਮੌਤਾਂ ਹੋਈਆਂ ਰਿਸੈਂਟ ਦੇ ਵਿੱਚ, ਰਿਸੈਂਟ ਟਾਈਮ ਦੇ ਵਿੱਚ। ਤੇ ਉਸ ਤੋਂ ਇਲਾਵਾ ਮਾਨਯੋਗ ਹਾਈ ਕੋਰਟ ਨੇ ਵੀ ਸੰਗਿਆਨ ਲਿਆ ਇਸ ਕ੍ਰਾਈਮ ਦਾ। ਪਰ ਮੈਨੂੰ ਇੱਥੇ ਆ ਕੇ ਪਤਾ ਲੱਗਾ ਕਿ ਨਾ ਤਾਂ ਸਰਕਾਰ ਨੇ ਇੱਥੇ ਕੋਈ ਪ੍ਰੈਜ਼ੈਂਸ ਦਿਖਾਈ ਹੈ, ਇਹਨਾਂ ਕੋਲ ਆਏ ਨਹੀਂ, ਨਾ ਕੋਈ ਪੁਲਿਸ ਦੀ ਪ੍ਰੈਜ਼ੈਂਸ ਹੈ। ਇਹ ਵਿਚਾਰੇ, ਇਹਨਾਂ ਦਾ ਬੰਦਾ ਚਲਾ ਗਿਆ, ਇਹਨਾਂ ਤੋਂ ਕਮ ਸੇ ਕਮ ਇਹਨਾਂ ਦੀ ਮਦਦ ਵੀ ਹੋਣੀ ਚਾਹੀਦੀ ਹੈ। ਪਰ ਪਿਛਲੇ ਇੱਕ ਸਾਲ ਤੋਂ ਤਕਰੀਬਨ ਮੈਂ ਬਠਿੰਡਾ ਆ ਰਿਹਾ ਕਈ ਪਿੰਡਾਂ 'ਚ। ਇੱਥੇ ਜਿਹੜੀ ਪੁਲਿਸ ਪ੍ਰਸ਼ਾਸਨ ਹੈ, ਮੈਨੂੰ ਲੱਗਦਾ ਜਾਂ ਤਾਂ ਉਹ ਉਹਨਾਂ ਦਾ ਨੈਕਸਸ ਹੈ ਜਾਂ ਮਿਲੇ ਹੋਏ ਨੇ, ਜਾਂ ਉਹ ਇਸ ਨੂੰ, ਕ੍ਰਾਈਮ ਨੂੰ ਕੋਈ ਜ਼ਿਆਦਾ ਤਰਜੀਹ ਨਹੀਂ ਦੇ ਰਹੇ। ਉਹਦਾ ਰਿਜ਼ਲਟ ਇਹ ਹੋ ਰਿਹਾ ਕਿ ਬੱਚੇ ਸਾਡੇ ਮਰ ਰਹੇ। ਚਾਹੇ ਸਰਕਾਰ ਨੇ, ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੈ, ਹਾਲਾਂਕਿ ਉਹਦੇ ਰਿਜ਼ਲਟ ਵੀ ਠੀਕ ਨੇ, ਐਸੀ ਕੋਈ ਗੱਲ ਨਹੀਂ, ਪਰ ਫਿਰ ਵੀ ਬਠਿੰਡੇ ਨੂੰ ਉਹ ਯੁੱਧ ਨਸ਼ਾ ਵਿਰੁੱਧ ਉਹਨੇ ਬਠਿੰਡੇ ਨੂੰ ਟੱਚ ਨਹੀਂ ਕੀਤਾ, ਮੈਨੂੰ ਇਹ ਲੱਗਦਾ। ਕਿਉਂਕਿ ਪਹਿਲਾਂ ਦਾਨ ਸਿੰਘ ਵਾਲਾ ਪਿੰਡ ਦੇ ਵਿੱਚ ਡਰੱਗ ਵਾਲਿਆਂ ਨੇ 8-9 ਘਰ ਸਾੜ ਤੇ ਅੱਗ ਲਾਈ ਉੱਥੇ, ਉਦੋਂ ਵੀ ਕੋਈ ਬੰਦਾ ਫੜਿਆ ਨਹੀਂ ਗਿਆ। ਉੱਥੇ ਵੀ ਕੋਈ ਪੋਲੀਟੀਕਲ ਲੋਕ ਸੀਗੇ ਜਿਹੜੇ ਉਹਨਾਂ ਨੂੰ ਸਪੋਰਟ ਕਰਦੇ ਸੀ। ਇੱਥੇ ਵੀ ਬੜੀ ਸਰਪ੍ਰਾਈਜ਼ਿੰਗ ਚੀਜ਼ ਹੈ, ਬੜੀ ਅਜੀਬ ਚੀਜ਼ ਹੈ ਕਿ ਬੱਚਾ ਮਰ ਗਿਆ ਇੱਥੇ। ਕਿੰਨੇ ਸਾਲ ਦਾ ਬੱਚਾ ਜੀ? 22-23 ਸਾਲ ਦਾ, 22-23 ਸਾਲ ਦਾ ਬੱਚਾ ਮਰ ਗਿਆ। ਸਰਕਾਰ ਇੱਥੇ ਨਹੀਂ ਆਈ, ਨਾ ਪਤਾ ਕੀਤਾ ਉਹਨਾਂ ਨੇ ਵੀ ਕੀ ਹੋਇਆ ਕੀ ਨਹੀਂ ਹੋਇਆ, ਨਾ ਇਹਨਾਂ ਦੀ ਮਦਦ ਕੀਤੀ। ਤੇ ਇਸ ਤਰੀਕੇ ਨਾਲ ਮੇਰੇ ਖਿਆਲ ਲੋਕਾਂ ਦੀ ਜਿਹੜੀ, ਬੱਚਿਆਂ ਦੀ ਜਿਹੜੀ ਹੈਲਥ ਹੈ, ਬੱਚਿਆਂ ਦਾ ਲਾਈਫ ਹੈ, ਉਹ ਖਤਰੇ 'ਚ ਹੈ। ਸਰਕਾਰ ਨੂੰ ਜਾਗਣਾ ਪੈਣਾ। ਸਰਕਾਰ ਇਸ ਤਰ੍ਹਾਂ ਨਹੀਂ ਕਹਿ ਸਕਦੀ ਕਿ ਅਸੀਂ ਯੁੱਧ ਛੇੜਤਾ ਤੇ ਆਪਣੇ ਆਪ ਨਸ਼ਾ ਖਤਮ ਹੋ ਗਿਆ। ਨਸ਼ਾ ਖਤਮ ਨਹੀਂ ਹੋਇਆ ਜਦ ਤੱਕ ਪੁਲਿਸ ਦਾ, ਨਸ਼ਿਆਂ ਵਾਲਿਆਂ ਦਾ ਤੇ ਪੋਲੀਟੀਕਲ ਲੋਕਾਂ ਦਾ ਜਿਹੜਾ ਨੈਕਸਸ ਹੈ ਨਹੀਂ ਟੁੱਟੇਗਾ, ਤਦ ਤੱਕ ਨਸ਼ਾ ਖਤਮ ਨਹੀਂ ਹੋ ਸਕਦਾ। ਸੋ ਇਹ ਬੜੀ ਮੰਦਭਾਗੀ ਇਨਸੀਡੈਂਟ ਹੈ। ਇਹ ਇੱਕ ਨਹੀਂ ਹੈਗੀ ਹੈ, ਹੋਰ ਵੀ ਇਸ ਤਰ੍ਹਾਂ। ਇੱਕ ਵਾਰ ਮੈਂ ਪਿੱਛੇ ਗਿਆ ਸੀ ਪਿੰਡ ਕਿਤੇ, ਉਸ ਟਾਈਮ ਵੀ ਮੈਂ ਇਹ ਕਿਹਾ ਸੀਗਾ ਵੀ ਤੁਹਾਨੂੰ ਜਾਗਣਾ ਪੈਣਾ, ਤੁਹਾਨੂੰ ਐਕਸ਼ਨ ਲੈਣਾ ਪੈਣਾ। ਉਸ ਦੇ ਵਿੱਚ ਵੀ ਆ 8-9 ਬੰਦੇ ਘਰ ਸਾੜੇ ਦਾਨ ਸਿੰਘ ਵਾਲਾ ਪਿੰਡ ਦੇ ਵਿੱਚ, ਪਰ ਉਹਦਾ ਕੋਈ ਐਕਸ਼ਨ ਨਹੀਂ ਹੋਇਆ, ਮੇਨ ਬੰਦੇ ਫੜੇ ਨਹੀਂ ਗਏ। ਸੋ ਪੁਲਿਸ ਨੂੰ ਐਕਸ਼ਨ ਲੈਣਾ ਚਾਹੀਦਾ, ਸਰਕਾਰ ਨੂੰ ਆਪਣੀ ਪ੍ਰੈਜ਼ੈਂਸ ਦਿਖਾਣੀ ਚਾਹੀਦੀ ਹੈ। ਇਹ ਕ੍ਰਾਈਮ ਬੜਾ ਖਤਰਨਾਕ ਹੈ। ਇਹ ਡਰੱਗ ਦੇ ਇਨਵੈਸਟੀਗੇਸ਼ਨ ਮੈਂ ਕਰਦਾ ਰਿਹਾ ਈਡੀ ਦੇ ਵਿੱਚ, ਕਾਫੀ ਸਾਲ ਮੈਂ ਕੀਤੀਆਂ, ਸਜ਼ਾ ਮੈਂ ਕਰਵਾਈਆਂ, ਪ੍ਰਾਪਰਟੀਆਂ ਮੈਂ ਜ਼ਬਤ ਕਰਾਈਆਂ, ਮਾਨਯੋਗ ਹਾਈ ਕੋਰਟ ਦਾ ਪ੍ਰੋਟੈਕਸ਼ਨ ਰਿਹਾ। ਤੇ ਹੁਣ ਪਤਾ ਨਹੀਂ ਇਹਨਾਂ ਨੂੰ ਕੀ ਹੋ ਗਿਆ। ਪੁਲਿਸ ਪ੍ਰਸ਼ਾਸਨ ਕਮ ਸੇ ਕਮ ਇੱਥੇ ਜ਼ਿਲ੍ਹਾ ਬਠਿੰਡਾ ਦੇ ਵਿੱਚ ਫੇਲ ਹੈ। ਡਰੱਗ ਦੇ ਜਿਹੜੇ ਲਾਰਡ ਹੈ, ਮੈਂ ਕਈ ਪਿੰਡਾਂ 'ਚ ਜਾ ਕੇ ਆਇਆ, ਹੁਣ ਵੀ ਦੋ ਪਿੰਡ ਮੈਂ ਵਿਜ਼ਿਟ ਕੀਤੇ ਹੈ। ਇਹ ਰਿਪੋਰਟ ਮਿਲ ਰਹੀ ਹੈ ਕਿ ਡਰੱਗ ਵਾਲੇ ਜਿਹੜੇ ਬੰਦੇ ਆ, ਈਵਨ ਇਸ ਪਿੰਡ ਦੇ ਵਿੱਚ ਡਰੱਗ ਦੇ ਜਿਹੜੇ ਲਾਰਡਸ ਹੈ, ਜਿਹੜੇ ਮਾਫੀਆਜ਼ ਹੈ, ਐਕਟਿਵ ਨੇ, ਪੁਲਿਸ ਕੋਈ ਉਹਨਾਂ ਦੇ ਖਿਲਾਫ ਐਕਸ਼ਨ ਨਹੀਂ ਲੈ ਰਹੀ।
So this is very bad.
Sir, ਇਹਦੀ ਵਜ੍ਹਾ ਕੀ ਹੈ ਜੀ? What is the reason behind the not taking action against the drug peddler?
ਵਜ੍ਹਾ ਤਾਂ ਵੀ ਪੁਲਿਸ ਵਾਲਿਆਂ ਨੂੰ ਪੁੱਛੋ ਜੀ, ਕਿਉਂਕਿ ਉਹਨਾਂ ਦਾ ਡਿਊਟੀ ਉਹਨਾਂ ਦੀ ਹੈ। ਲੋਕਲ ਜਿਹੜਾ ਪੁਲਿਸ ਦਾ ਐਸਐਚਓ ਹੈ, ਉਹਦੀ ਡਿਊਟੀ ਹੈ। ਉਸ ਤੋਂ ਬਾਅਦ ਜਿਹੜੇ ਐਸਐਸਪੀ ਇੱਥੇ, ਉਹਨਾਂ ਦੀ ਡਿਊਟੀ ਹੈ। ਨਸ਼ੇ ਦਾ ਵਪਾਰ, ਨਸ਼ੇ ਦਾ ਜਿਹੜਾ ਟ੍ਰੈਫਿਕਿੰਗ ਹੈ, ਨਹੀਂ ਹੋਣੀ ਚਾਹੀਦੀ ਹੈ। ਜੇ ਹੋ ਰਹੀ ਹੈ, ਜ਼ਿੰਮੇਵਾਰੀ ਉਹਨਾਂ ਦੀ ਹੈ।
ਠੀਕ ਹੈ।
ਕੀ ਵਜ੍ਹਾ ਹੈ, ਉਹ ਉਹਨਾਂ ਨੂੰ ਪਤਾ ਹੈ। ਜਾਂ ਤਾਂ ਉਹ ਕੰਮ ਨਹੀਂ ਕਰਦੇ, ਸੁੱਤੇ ਹੋਏ ਹੈ, ਜਾਂ ਫਿਰ ਹੋਰ ਕੋਈ ਵਜ੍ਹਾ ਹੈ। ਪਰ ਕ੍ਰਾਈਮ ਦੇ ਵਿੱਚ, ਕ੍ਰਾਈਮ ਦੇ ਅਗੇਂਸਟ ਜੇ ਐਕਸ਼ਨ ਨਹੀਂ ਲੈਂਦੇ, ਫਿਰ ਇਹ ਸੋਚਿਆ ਜਾਏਗਾ ਕਿ ਉਹਨਾਂ ਦੀ ਸ਼ਮੂਲੀਅਤ ਉਹਦੇ ਵਿੱਚ, ਇਹ ਸੋਚਿਆ ਜਾਏਗਾ। ਪਬਲਿਕ ਸਫਰ ਨਹੀਂ ਕਰ ਸਕਦੀ ਇਸ ਤਰ੍ਹਾਂ ਦੇ ਅਫਸਰਾਂ ਦੇ ਵਜ੍ਹਾ ਨਾਲ ਜੀ।